ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਸਭ ਤੋਂ ਪਹਿਲਾਂ ਗੱਲ ਕਰਾਂਗੇ ਆਮ ਆਦਮੀ ਪਾਰਟੀ ਦੀ, ਜਿਸ ਨੂੰ ਇੱਕ ਹੋਰ ਵੱਡਾ ਝਟਕਾ ਲੱਗਦਾ ਨਜ਼ਰ ਆ ਰਿਹਾ ਹੈ। ਮਨੀਸ਼ ਸਿਸੋਦੀਆ ਦੇ ਵੱਲੋਂ ਪੰਜਾਬ ਦੇ ਸਕੂਲਾਂ ਦਾ ਦੌਰਾ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਮਾਨ ਅਤੇ ਕੇਂਦਰ ਸਰਕਾਰ ਵਿਚਾਲੇ ਡਿਪੋਰਟ ਮਾਮਲੇ ਨੂੰ ਲੈ ਕੇ ਟਕਸਾਲ ਲਗਾਤਾਰ ਵੱਧਦਾ ਨਜ਼ਰ ਆ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਮੁਹਿੰਮ ਤੇ ਇੱਕ ਹੋਰ ਸਵਾਲ ਖੜ੍ਹਾ ਹੋ ਗਿਆ ਹੈ। ਕਾਂਗਰਸ ਪਾਰਟੀ ਨੇ ਇੰਚਾਰਜ ਬਦਲ ਦਿੱਤਾ ਹੈ, ਪ੍ਰਧਾਨ ਵੀ ਬਦਲ ਬਦਲਿਆ ਜਾ ਸਕਦਾ ਹੈ। ਪੰਜਾਬ ਦੇ ਵਿੱਚ ਮੀਂਹ ਅਤੇ ਗੜੇਮਾਰੀ ਦੀ ਭਵਿੱਖਬਾਣੀ ਹੋ ਗਈ ਹੈ, ਤੁਹਾਨੂੰ ਸਾਰੀ ਜਾਣਕਾਰੀ ਦਿਆਂਗੇ, ਪਰ ਸਭ ਤੋਂ ਪਹਿਲਾਂ ਸ਼ੁਰੂਆਤ ਆਪ ਤੋਂ ਕਰਦੇ ਹਾਂ। ਆਮ ਆਦਮੀ ਪਾਰਟੀ ਨੇ ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਹਾਰੀਆਂ, ਉਸ ਤੋਂ ਬਾਅਦ ਕੋਈ ਵੀ ਚੰਗੀ ਖਬਰ ਆਮ ਆਦਮੀ ਪਾਰਟੀ ਲਈ ਨਹੀਂ ਆ ਰਹੀ ਹੈ। ਦਿੱਲੀ ਦੇ ਵਿੱਚ ਇੱਕ ਹੋਰ ਵੱਡਾ ਝਟਕਾ ਲੱਗ ਸਕਦਾ ਹੈ। ਇੱਕ ਝਟਕਾ ਤਾਂ ਲੱਗ ਗਿਆ, ਇੱਕ ਹੋਰ ਲੱਗ ਸਕਦਾ ਹੈ ਆਮ ਆਦਮੀ ਪਾਰਟੀ ਨੂੰ। ਖਬਰ ਇਹ ਸਾਹਮਣੇ ਆਈ ਹੈ ਕਿ ਖਬਰ ਇਹ ਸਾਹਮਣੇ ਆਈ ਹੈ ਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਤਿੰਨ ਮੌਜੂਦਾ ਕੌਂਸਲਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਏ, ਜਿਸ ਤੋਂ ਬਾਅਦ ਹੁਣ ਦਿੱਲੀ ਦੇ ਮੇਅਰ ਦੇ ਅਹੁਦੇ ਤੇ ਵੀ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਕਬਜ਼ਾ ਕੀਤਾ ਜਾ ਸਕਦਾ ਹੈ। ਅਪ੍ਰੈਲ ਮਹੀਨੇ ਦੇ ਵਿੱਚ ਮੇਅਰ ਦੀ ਚੋਣ ਹੋਣੀ ਹੈ, ਜਿਸ ਦੇ ਵਿੱਚ ਭਾਜਪਾ ਦੇ ਵੱਲੋਂ ਬਾਜੀ ਮਾਰੀ ਜਾ ਸਕਦੀ ਹੈ। ਕੁਝ ਸਮਾਂ ਹੀ ਬਾਕੀ ਹੈ, ਉਦੋਂ ਤੱਕ ਆਪ ਦੇ ਹੋਰ ਕੌਂਸਲਰ ਵੀ ਟੁੱਟ ਕੇ ਭਾਜਪਾ ਦੇ ਵਿੱਚ ਜਾ ਸਕਦੇ ਨੇ, ਜਿਸ ਤੋਂ ਬਾਅਦ ਟ੍ਰਿਪਲ ਇੰਜਨ ਸਰਕਾਰ ਦਿੱਲੀ ਦੇ ਵਿੱਚ ਭਾਜਪਾ ਦੇ ਵੱਲੋਂ ਬਣਾਈ ਜਾ ਸਕਦੀ ਹੈ। ਡਬਲ ਇੰਜਨ ਸਰਕਾਰ ਦੀ ਗੱਲ ਭਾਜਪਾ ਦੇ ਵੱਲੋਂ ਹਰ ਵਾਰ ਕੀਤੀ ਜਾਂਦੀ ਹੈ। ਡਬਲ ਇੰਜਨ ਮਤਲਬ ਦੋ ਇੰਜਨ, ਦੋ ਇੰਜਨ ਕਿਵੇਂ? ਇੱਕ ਇੰਜਨ ਕੇਂਦਰ ਸਰ ਕੇਂਦਰ ਸਰਕਾਰ, ਦੂਜਾ ਇੰਜਨ ਸੂਬਾ ਸਰਕਾਰ। ਪਰ ਦਿੱਲੀ ਦੇ ਵਿੱਚ ਟ੍ਰਿਪਲ ਇੰਜਨ ਸਰਕਾਰ ਵੀ ਬਣਾਈ ਜਾ ਸਕਦੀ, ਭਾਵ ਦਿੱਲੀ ਦੇ ਨਗਰ ਨਿਗਮ ਤੇ ਵੀ ਕਬਜ਼ਾ ਕੀਤਾ ਜਾ ਸਕਦਾ ਹੈ ਭਾਰਤੀ ਜਨਤਾ ਪਾਰਟੀ ਦੇ ਵੱਲੋਂ, ਜੋ ਕਿ ਆਮ ਆਦਮੀ ਪਾਰਟੀ ਲਈ ਬਿਲਕੁਲ ਵੀ ਚੰਗੀ ਖਬਰ ਨਹੀਂ। ਅਗਲੀ ਖਬਰ ਦੇ ਵੱਲ ਵਧਦੇ ਹਾਂ। ਦਿੱਲੀ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਹਾਰ ਗਈ, ਜਿਸ ਤੋਂ ਬਾਅਦ ਮੰਨਿਆ ਜਾ ਰਿਹਾ ਹੈ ਕਿ ਆਪ ਦੀ ਜੋ ਇਕਾਈ ਹੈ ਉਹਦੇ ਵੱਲੋਂ ਹੁਣ ਪੂਰਾ ਧਿਆਨ ਪੰਜਾਬ ਦੇ ਵੱਲ ਦਿੱਤਾ ਜਾਵੇਗਾ। ਪੰਜਾਬ ਆ ਜਾਣਗੇ ਦਿੱਲੀ ਦੇ ਲੀਡਰ ਅਤੇ ਅਜਿਹਾ ਕੁਝ ਵੇਖਣ ਨੂੰ ਮਿਲ ਵੀ ਰਿਹਾ ਹੈ। ਦਿੱਲੀ ਦੇ ਸਾਬਕਾ ਸਿੱਖਿਆ ਮੰਤਰੀ ਮਨੀਸ਼ ਸਿਸੋਦੀਆ ਦੇ ਵੱਲੋਂ ਪੰਜਾਬ ਦੇ ਸਕੂਲਾਂ ਦਾ ਦੌਰਾ ਕੀਤਾ ਗਿਆ ਹੈ। ਉਹ ਉਹਨਾਂ ਦੇ ਨਾਲ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਵੀ ਮੌਜੂਦ ਰਹੇ ਨੇ। ਇਹ ਦੌਰਾ ਅਨੂੜ ਇਲਾਕੇ ਦੇ ਵਿੱਚ ਕੀਤਾ ਗਿਆ। ਇਸ ਦੌਰੇ ਨੂੰ ਪੰਜਾਬ ਮਾਡਲ ਦੇ ਨਾਲ ਜੋੜ ਕੇ ਵੇਖਿਆ ਜਾ ਰਿਹਾ ਹੈ, ਕਿਉਂਕਿ ਦਿੱਲੀ ਹਾਰਨ ਤੋਂ ਬਾਅਦ ਆਪ ਨੇ ਐਲਾਨ ਕਰ ਦਿੱਤਾ ਹੈ ਕਿ ਫਿਰ ਕੀ ਹੋਇਆ ਜੇ ਸਾਡੇ ਕੋਲ ਦਿੱਲੀ ਨਹੀਂ ਰਹੀ ਹੈ, ਹੁਣ ਅਸੀਂ ਪੰਜਾਬ ਮਾਡਲ ਤਿਆਰ ਕਰਾਂਗੇ। ਇਹਨਾਂ ਦੋ ਸਾਲਾਂ ਦੇ ਵਿੱਚ ਪੰਜਾਬ ਨੂੰ ਅਜਿਹਾ ਬਣਾ ਦਿਆਂਗੇ ਕਿ ਪੂਰੇ ਭਾਰਤ ਦੇ ਵਿੱਚ ਪੰਜਾਬ ਨੂੰ ਵਿਖਾ ਵਿਖਾ ਕੇ ਵੋਟਾਂ ਮੰਗਿਆ ਕਰਾਂਗੇ ਕਿ ਵੇਖੋ, ਤੁਹਾਡੇ ਸੂਬੇ ਨੂੰ ਵੀ ਪੰਜਾਬ ਵਰਗਾ ਬਣਾ ਦਿਆਂਗੇ। ਅਤੇ ਮਨੀਸ਼ ਸਿਸੋਦੀਆ ਨੇ ਜਿਸ ਤਰੀਕੇ ਨਾਲ ਪੰਜਾਬ ਦੇ ਬਨੂੜ ਇਲਾਕੇ ਦੇ ਵਿੱਚ ਸਕੂਲਾਂ ਦੇ ਦੌਰੇ ਕੀਤੇ ਨੇ, ਮੰਨਿਆ ਜਾ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦਿੱਲੀ ਆਪ ਦੇ ਲੀਡਰਾਂ ਦੇ ਵੱਲੋਂ ਹੋਰ ਵੀ ਪੰਜਾਬ ਦੇ ਦੌਰੇ ਕੀਤੇ ਜਾ ਸਕਦੇ ਨੇ। ਪੂਰੀ ਤਰ੍ਹਾਂ ਪੰਜਾਬ ਦੇ ਵਿੱਚ ਦਿੱਲੀ ਵਾਲੀ ਆਮ ਆਦਮੀ ਪਾਰਟੀ ਸਰਗਰਮ ਹੋ ਸਕਦੀ ਹੈ, ਅਜਿਹੀਆਂ ਪੂਰੀਆਂ ਪੂਰੀਆਂ ਸੰਭਾਵਨਾ ਬਣਦੀਆਂ ਨਜ਼ਰ ਆ ਰਹੀਆਂ ਹਨ। ਅਗਲੀ ਖਬਰ ਦੇ ਵੱਲ ਵਧਦੇ ਹਾਂ। ਅਮਰੀਕਾ ਦੇ ਵੱਲੋਂ ਭਾਰਤੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ। ਜਹਾਜ਼ ਪੰਜਾਬ ਦੇ ਅੰਮ੍ਰਿਤਸਰ ਦੇ ਵਿੱਚ ਉਤਾਰੇ ਜਾ ਰਹੇ ਨੇ। ਇਸ ਨੂੰ ਲੈ ਕੇ ਪੰਜਾਬ ਸੀਐਮ ਭਗਵੰਤ ਮਾਨ ਨੇ ਅਤੇ ਕੇਂਦਰ ਸਰਕਾਰ ਵਿਚਾਲੇ ਟਕਰਾਅ ਲਗਾਤਾਰ ਵੱਧਦਾ ਜਾ ਰਿਹਾ ਹੈ। ਡਿਪੋਰਟ ਕਰਨ ਵਾਲੇ ਜਹਾਜ਼ ਆਉਣ ਤੋਂ ਪਹਿਲਾਂ ਹੀ ਇੱਕ ਦਿਨ ਪਹਿਲਾਂ ਹੀ ਮੁੱਖ ਮੰਤਰੀ ਮਾਨ ਅੰਮ੍ਰਿਤਸਰ ਦੇ ਹਵਾਈ ਅੱਡੇ ਤੇ ਪਹੁੰਚ ਗਏ ਸਨ। ਇਹਨਾਂ ਪ੍ਰਵਾਸੀ ਭਾਰਤੀਆਂ ਨੂੰ ਰਿਸੀਵ ਕਰਨ ਦੇ ਲਈ ਇਸ ਮੌਕੇ ਕੇਂਦਰ ਸਰਕਾਰ ਤੇ ਰੱਜ ਕੇ ਵਰੇ ਸਨ ਭਗਵੰਤ ਮਾਨ ਅਤੇ ਇੱਕ ਵਾਰ ਫਿਰ ਤੋਂ ਕੇਂਦਰ ਤੇ ਵਰਨ ਦਾ ਕੰਮ ਸੀਐਮ ਦੇ ਵੱਲੋਂ ਕਰ ਦਿੱਤਾ ਗਿਆ। ਮਾਨ ਨੇ ਆਖਿਆ, ਮੈਂ ਜੋ ਰੌਲਾ ਪਾਇਆ ਉਹਦਾ ਅਸਰ ਇਹ ਜ਼ਰੂਰ ਹੋਇਆ ਕਿ ਕੇਂਦਰ ਨੇ ਇਹ ਗੱਲ ਆਖ ਦਿੱਤੀ ਹੈ ਕਿ ਅੰਮ੍ਰਿਤਸਰ ਦੇ ਹਵਾਈ ਅੱਡੇ ਤੇ ਜਦੋਂ ਜਹਾਜ਼ ਉਤਰੇਗਾ ਅਮਰੀਕਾ ਦਾ, ਉਸ ਦੇ ਵਿੱਚ ਜਿੰਨੇ ਪੰਜਾਬੀ ਹੋਣਗੇ ਤੁਸੀਂ ਉਹਨਾਂ ਨੂੰ ਬਾਹਰ ਲੈ ਆਇਓ ਅਤੇ ਜਿਹੜੇ ਸੂਬੇ ਦੂਜਿਆਂ ਦੇ ਹਨ ਉਹਨਾਂ ਦੀ ਰਿਹਾਇਸ਼ ਦਾ ਇੰਤਜ਼ਾਮ ਪੰਜਾਬ ਸਰਕਾਰ ਦੇ ਵੱਲੋਂ ਹਵਾਈ ਅੱਡੇ ਤੇ ਹੀ ਕਰ ਦਿੱਤਾ ਗਿਆ। ਉਹਨਾਂ ਨੂੰ ਹੋਰ ਫਲਾਈਟ ਤੇ ਦਿੱਲੀ ਲਿਜਾਇਆ ਜਾਵੇਗਾ। ਭਗਵੰਤ ਮਾਨ ਨੇ ਇਹ ਜਾਣਕਾਰੀ ਦਿੱਤੀ ਹੈ। ਪਰ ਮਾਨ ਆਖਦੇ ਨੇ ਪੰਜਾਬ ਦੇ ਅੰਮ੍ਰਿਤਸਰ ਦੇ ਹਵਾਈ ਅੱਡੇ ਤੇ ਅਮਰੀਕਾ ਦਾ ਫੌਜੀ ਜਹਾਜ਼ ਉਤਾਰਿਆ ਨਹੀਂ ਜਾਣਾ ਚਾਹੀਦਾ। ਇਹਦੇ ਪਿੱਛੇ ਉਹਨਾਂ ਨੇ ਇੱਕ ਨਵਾਂ ਕਾਰਨ ਵੀ ਦੱਸ ਦਿੱਤਾ ਹੈ। ਇੱਕ ਕਾਰਨ ਤਾਂ ਉਹਨਾਂ ਨੇ ਇਹ ਆਖਿਆ ਸੀ ਕਿ ਪੰਜਾਬ ਨੂੰ ਬਦਨਾਮ ਕਰ ਰਹੀ ਹੈ ਭਾਜਪਾ ਕੇਂਦਰ ਸਰਕਾਰ ਜਾਣਬੁੱਝ ਕੇ, ਤਾਂ ਜੋ ਗੁਜਰਾਤ ਮਾਡਲ, ਹਰਿਆਣਾ ਮਾਡਲ ਇਹਨਾਂ ਦਾ ਫੇਲ ਸਾਬਿਤ ਨਾ ਹੋ ਜਾਵੇ। ਇੰਜ ਜਾਪੇ ਜਿਵੇਂ ਪੰਜਾਬੀ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਗਏ ਸਨ, ਅਮਰੀਕਾ ਨੇ ਵਾਪਸ ਮੋੜ ਦਿੱਤੇ ਨੇ। ਇਹ ਭਗਵੰਤ ਮਾਨ ਨੇ ਦੂਜਾ ਕਾਰਨ ਵੀ ਦੱਸਿਆ। ਭਗਵੰਤ ਮਾਨ ਆਖਦੇ ਨੇ ਕੇਂਦਰ ਸਰਕਾਰ ਨੇ ਮੇਰੀ ਗੱਲ ਸਹਿਮਤੀ ਨਾਲ ਮੰਨ ਲਈ ਜਾਪਦੀ ਹੈ। ਕੇਂਦਰ ਸਹਿਮਤ ਹੋ ਗਈ ਹੈ ਮੇਰੇ ਨਾਲ। ਮੈਂ ਕੇਂਦਰ ਸਰਕਾਰ ਨੂੰ ਆਖਿਆ, ਅਮਰੀਕਾ ਦਾ ਇਹ ਫੌਜੀ ਜਹਾਜ਼ ਹੈ, ਤੁਸੀਂ ਇਸ ਨੂੰ ਭਾਰਤ ਦੇ ਸਰਹੱਦੀ ਏਅਰਪੋਰਟ ਤੇ ਉਤਾਰਨ ਦੀ ਇਜਾਜ਼ਤ ਕਿਉਂ ਦੇ ਰਹੇ ਹੋ? ਸੁਰੱਖਿਆ ਦੇ ਲਿਹਾਜ਼ ਨਾਲ ਇਹ ਬਿਲਕੁਲ ਸਹੀ ਫੈਸਲਾ ਨਹੀਂ ਹੈ। ਅਮਰੀਕਾ ਪੂਰੀ ਦੁਨੀਆ ਦਾ ਸਰਪੰਚ ਆਖਦਾ ਆਪਣੇ ਆਪ ਨੂੰ, ਅਜਿਹੇ ਮੁਲਕ ਦਾ ਫੌਜੀ ਜਹਾਜ਼ ਤੁਸੀਂ ਬਿਲਕੁਲ ਸਰਹੱਦੀ ਏਅਰਪੋਰਟ ਤੇ ਉਤਾਰ ਰਹੇ ਹੋ। ਇਹ ਤਾਂ ਬਿਲਕੁਲ ਹੀ ਗਲਤ ਫੈਸਲਾ ਹੈ। ਇਹ ਹੋਣਾ ਹੀ ਨਹੀਂ ਚਾਹੀਦਾ ਸੀ। ਫੌਜੀ ਜਹਾਜ਼ ਉਤਾਰਨਾ ਹੀ ਨਹੀਂ ਚਾਹੀਦਾ ਸੀ। ਕਿਸੇ ਹੋਰ ਮੁਲਕ ਦਾ ਕਿਉਂ ਉਤਾਰੀਏ? ਸਾਡੇ ਏਅਰਪੋਰਟ ਤੇ ਕਿਸੇ ਹੋਰ ਮੁਲਕ ਦਾ ਫੌਜੀ ਜਹਾਜ਼ ਕਿਉਂ ਉਤਾਰੇ?
ਆਪਾਂ ਆਪਣੇ ਯਾਤਰੀਆਂ ਵਾਲੇ ਜਹਾਜ਼ ਭੇਜੀਏ, ਉੱਥੋਂ ਆਪਣੇ ਯਾਤਰੀਆਂ ਨੂੰ ਲੈ ਕੇ ਆਈਏ, ਦੂਜਿਆਂ ਦੇ ਫੌਜੀ ਜਹਾਜ਼ ਆਪਣੇ ਏਅਰਪੋਰਟਾਂ ਤੇ ਨਾ ਉਤਾਰੀਏ। ਹੁਣ ਕੇਂਦਰ ਸਰਕਾਰ ਦੱਬੀ ਜ਼ੁਬਾਨ ਦੇ ਵਿੱਚ ਮੇਰੇ ਨਾਲ ਸਹਿਮਤ ਹੋ ਗਈ ਹੈ, ਜਾਪਦੀ ਹੈ। ਮੁੱਖ ਮੰਤਰੀ ਮਾਨ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ। ਕੇਂਦਰ ਸਰਕਾਰ ਦੇ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਆਰ ਪੀ ਸਿੰਘ ਨੇ ਜਵਾਬ ਦਿੱਤਾ ਹੈ ਮੁੱਖ ਮੰਤਰੀ ਭਗਵੰਤ ਮਾਨ ਨੂੰ। ਉਹਨਾਂ ਆਖਿਆ, ਇਸ ਮੁੱਦੇ ਤੇ ਰਾਜਨੀਤੀ ਨਾ ਕਰੋ, ਇਹ ਅੰਤਰਰਾਸ਼ਟਰੀ ਮਾਮਲਾ ਹੈ। ਅੰਮ੍ਰਿਤਸਰ ਜਹਾਜ਼ ਇਸ ਕਰਕੇ ਉਤਾਰੇ ਜਾ ਰਹੇ ਨੇ ਕਿਉਂਕਿ ਅੰਮ੍ਰਿਤਸਰ ਨੇੜੇ ਹੈ। ਮਾਨ ਆਖਦੇ ਨੇ, ਇਹ ਤਾਂ ਕੋਈ ਤਰਕ ਨਾ ਹੋਇਆ, ਇਹ ਤਾਂ ਗੱਲ ਹੀ ਨਹੀਂ ਬਣ। ਟਰੰਪ ਦੇ ਕੋਲ ਜਹਾਜ਼ ਦਾ ਤੇਲ ਨਹੀਂ, ਪੈਂਤੀ ਮਿੰਟ ਲੱਗਦੇ ਨੇ ਅੰਮ੍ਰਿਤਸਰ ਤੋਂ ਦਿੱਲੀ ਪਹੁੰਚਣ ਲਈ। ਕੀ ਟਰੰਪ ਦੇ ਕੋਲ ਪੈਂਤੀ ਮਿੰਟਾਂ ਦਾ ਜਹਾਜ਼ ਦਾ ਤੇਲ ਨਹੀਂ ਸੀ? ਕੀ ਅੰਮ੍ਰਿਤਸਰ ਆ ਕੇ ਜਹਾਜ਼ ਦਾ ਤੇਲ ਮੁੱਕ ਜਾਂਦਾ ਹੈ? ਇੱਧਰ ਉੱਧਰ ਦੀਆਂ ਗੱਲਾਂ ਕਰਕੇ ਇਹ ਸਾਨੂੰ ਮੂਰਖ ਸਮਝਦੇ ਨੇ। ਇਹਨਾਂ ਨੂੰ ਲੱਗਦਾ ਹੈ ਕਿ ਸਾਨੂੰ ਕੁਝ ਪਤਾ ਨਹੀਂ, ਸਾਨੂੰ ਸਭ ਪਤਾ ਹੈ। ਸਾਨੂੰ ਬਦਨਾਮ ਕਰਨ ਲਈ ਇਹ ਜਹਾਜ਼ ਇੱਥੇ ਉਤਰਵਾਏ ਜਾ ਰਹੇ ਨੇ। ਸੁਰੱਖਿਆ ਦੇ ਲਿਹਾਜ਼ ਤੋਂ ਵੀ ਗਲਤ ਫੈਸਲਾ ਹੈ। ਭਗਵੰਤ ਮਾਨ ਨੇ ਇਹ ਗੱਲ ਆਖੀ ਹੈ। ਗੱਲ ਪੰਜਾਬ ਦੇ ਵਿੱਚ ਅਤੇ ਦੇਸ਼ ਦੇ ਵਿੱਚ ਵਿਰੋਧੀ ਧਿਰ ਕਾਂਗਰਸ ਪਾਰਟੀ ਦੀ ਕਰੀਏ। ਕਾਂਗਰਸ ਇਸ ਮੁੱਦੇ ਤੇ ਭਗਵੰਤ ਮਾਨ ਦੇ ਨਾਲ ਸਹਿਮਤ ਹੈ। ਪ੍ਰਤਾਪ ਸਿੰਘ ਬਾਜਵਾ ਆਖਦੇ ਨੇ, ਬਿਲਕੁਲ ਸਹੀ ਆਖਿਆ ਭਗਵੰਤ ਮਾਨ ਨੇ, ਇੰਜ ਹੀ ਹੈ, ਕੇਂਦਰ ਦੇ ਵੱਲੋਂ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਪਰ ਭਗਵੰਤ ਮਾਨ ਵੀ ਵੀ ਦੱਸੇ ਕਿ ਮਾਨ ਨੇ ਕੀ ਕੀਤਾ? ਤਿੰਨ ਸਾਲ ਹੋ ਗਏ, ਕਿਉਂ ਅਜੇ ਵੀ ਬੱਚੇ ਬਾਹਰ ਜਾ ਰਹੇ ਨੇ? ਜਿਹੜੇ ਵਾਪਸ ਆਏ ਉਹਨਾਂ ਨੂੰ ਕਿੰਨੇ ਦਿਨ ਹੋ ਗਏ ਵਾਪਸ ਆਇਆਂ ਨੂੰ, ਉਹਨਾਂ ਲਈ ਕੁਝ ਕੀਤਾ ਭਗਵੰਤ ਮਾਨ ਨੇ? ਤਿੰਨ ਸਾਲਾਂ ਦੇ ਵਿੱਚ ਕਿੰਨੇ ਫਰੋਡ ਏਜੰਟਾਂ ਦੇ ਪਰਚੇ ਕੀਤੇ, ਗ੍ਰਿਫਤਾਰੀਆਂ ਕੀਤੀਆਂ, ਇਹ ਵੀ ਤਾਂ ਦੱਸੇ ਭਗਵੰਤ ਮਾਨ। ਕਾਂਗਰਸ ਪਾਰਟੀ ਦੇ ਵੱਲੋਂ ਦੋਵਾਂ ਹੀ ਸਰਕਾਰਾਂ ਨੂੰ, ਕੇਂਦਰ ਅਤੇ ਪੰਜਾਬ ਸਰਕਾਰ, ਦੋਵਾਂ ਹੀ ਸਰਕਾਰਾਂ ਨੂੰ ਲਪੇਟੇ ਦੇ ਵਿੱਚ ਲੈਣ ਦਾ ਕੰਮ ਕੀਤਾ ਗਿਆ ਹੈ। ਅਗਲੀ ਖਬਰ ਦੇ ਵੱਲ ਵਧਦੇ ਹਾਂ। ਅੰਦੋਲਨਕਾਰੀ ਕਿਸਾਨਾਂ ਦੀ ਜੋ ਬੈਠਕ ਕੇਂਦਰ ਸਰਕਾਰ ਦੇ ਨਾਲ ਹੋਈ ਸੀ, ਉਸ ਨੂੰ ਲੈ ਕੇ ਨਵੀਂ ਜਾਣਕਾਰੀ ਸਾਹਮਣੇ ਆਈ ਹੈ। ਜਾਣਕਾਰੀ ਇਹ ਸਾਹਮਣੇ ਆਈ ਹੈ ਜੋ ਕਿ ਕਿਸਾਨ ਆਗੂ seven singh pandher ਦੇ ਵੱਲੋਂ ਦਿੱਤੀ ਗਈ ਹੈ। ਉਹ ਆਖਦੇ ਨੇ, ਇਹ ਮੀਟਿੰਗ ਬੇਸਿੱਟਾ ਰਹੀ ਹੈ, ਕੋਈ ਸਿੱਟਾ ਨਹੀਂ ਨਿਕਲਿਆ, ਪਰ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਐਮਐਸਪੀ ਦੀ ਕਾਨੂੰਨੀ ਗਾਰੰਟੀ ਨਾ ਦੇਣੀ ਪਵੇ। ਉਹ ਦਲੀਲਾਂ ਇਸ ਪੱਖ ਵਿੱਚ ਦੇ ਰਹੇ ਨੇ ਕਿ ਅਸੀਂ ਤਾਂ ਐਮਐਸਪੀ ਬਹੁਤ ਵਧਾ ਦਿੱਤੀ ਹੈ, ਪਰ ਅਸੀਂ ਉਹਨਾਂ ਨੂੰ ਇਹ ਜਵਾਬ ਦਿੱਤਾ ਕਿ ਜਿੰਨਾ ਤੁਸੀਂ ਘੱਟੋ ਘੱਟ ਸਮਰਥਨ ਮੁੱਲ ਵਧਾਇਆ ਹੁਣ ਤੱਕ, ਉਸ ਤੋਂ ਜ਼ਿਆਦਾ ਲਾਗਤ ਮੁੱਲ ਵੱਧ ਗਿਆ, ਕਿਉਂਕਿ ਮਹਿੰਗਾਈ ਤੇਜ਼ੀ ਨਾਲ ਵੱਧ ਰਹੀ ਹੈ। ਜਿੰਨੀ ਤੇਜ਼ੀ ਨਾਲ ਤੁਸੀਂ ਰੇਟ ਵਧਾਉਂਦੇ ਹੋ, ਉਸ ਤੋਂ ਜ਼ਿਆਦਾ ਤੇਜ਼ੀ ਦੇ ਨਾਲ ਮਹਿੰਗਾਈ ਵੱਧ ਰਹੀ ਹੈ, ਲਾਗਤ ਉਸ ਤੋਂ ਜ਼ਿਆਦਾ ਵੱਧ ਗਈ, ਮਤਲਬ ਹੋਰ ਘਾਟਾ ਪੈ ਗਿਆ। ਜਿੰਨਾ ਘਾਟਾ ਪਹਿਲਾਂ ਪੈਂਦਾ ਸੀ, ਮਹਿੰਗਾਈ ਜ਼ਿਆਦਾ ਵੱਧ ਗਈ, ਘੱਟੋ ਘੱਟ ਸਮਰਥਨ ਮੁੱਲ ਘੱਟ ਵਧਿਆ ਅਤੇ ਲਾਗਤ ਹੋਰ ਵੱਧ ਗਈ, ਹੋਰ ਵੀ ਜ਼ਿਆਦਾ ਘਾਟਾ ਪੈ ਗਿਆ। ਇਸ ਕਰਕੇ ਕਾਨੂੰਨ ਘੱਟੋ ਘੱਟ ਸਮਰਥਨ ਮੁੱਲ ਨੂੰ ਲੈ ਕੇ ਕਾਨੂੰਨ ਜ਼ਰੂਰ ਬਣੇ। ਕੇਂਦਰ ਸਰਕਾਰ ਦੇ ਮੰਤਰੀ ਨੇ ਆਖਿਆ ਕਿ ਖੇਤੀਬਾੜੀ ਮੰਤਰੀ ਮੌਜੂਦ ਨਹੀਂ ਹਨ ਬੈਠਕ ਦੇ ਵਿੱਚ। ਬਾਈ ਫਰਵਰੀ ਨੂੰ ਅਗਲੀ ਬੈਠਕ ਕਰਦੇ ਹਾਂ, ਉਸ ਦੇ ਵਿੱਚ ਦੇਸ਼ ਦੇ ਖੇਤੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੂੰ ਵੀ ਲੈ ਕੇ ਆਵਾਂਗੇ। ਕੇਂਦਰ ਦੇ ਨੁਮਾਇੰਦਿਆਂ ਨੇ ਸਾਨੂੰ ਇਹ ਗੱਲ ਆਖੀ। ਅਸੀਂ ਉਹਨਾਂ ਨੂੰ ਆਖਿਆ ਹੈ ਕਿ ਦਿੱਲੀ ਬੈਠਕ ਕਰਦੇ ਹਾਂ। ਦਿੱਲੀ ਇਸ ਦੇ ਨਾਲ ਇਹ ਸੰਦੇਸ਼ ਜਾਵੇਗਾ ਕਿ ਪੂਰੇ ਭਾਰਤ ਦਾ ਮਸਲਾ ਹੈ। ਚੰਡੀਗੜ੍ਹ 'ਚ ਇੰਝ ਜਾਪਦਾ ਜਿਵੇਂ ਪੰਜਾਬ ਦਾ ਮਸਲਾ ਹੋਵੇ। ਦਿੱਲੀ 'ਚ ਬੈਠਕ ਕਰਦੇ ਹਾਂ, ਅਸੀਂ ਇਹ ਗੱਲ ਆਖੀ ਹੈ। ਵੇਖੋ ਹੁਣ ਕੇਂਦਰ ਸਰਕਾਰ ਦੇ ਵੱਲੋਂ ਕੀ ਫੈਸਲਾ ਜਾਂਦਾ ਹੈ। ਪੰਧੇਰ ਨੇ ਇਹ ਜਾਣਕਾਰੀ ਦਿੱਤੀ ਹੈ। ਅੱਗੇ ਵਧਦੇ ਹਾਂ, ਗੱਲ ਕਿਸਾਨਾਂ ਦੀ ਕਰਦੇ ਹਾਂ। ਸੰਯੁਕਤ ਕਿਸਾਨ ਮੋਰਚਾ ਪੰਜਾਬ ਦੇ ਵਿੱਚ ਜਿੰਨੀਆਂ ਵੀ ਜਥੇਬੰਦੀਆਂ ਨੇ, ਉਹਨਾਂ ਦੀ ਇੱਕ ਬੈਠਕ ਸ਼ਨੀਚਰਵਾਰ ਵਾਲੇ ਦਿਨ ਚੰਡੀਗੜ੍ਹ ਦੇ ਕਿਸਾਨ ਭਵਨ ਦੇ ਵਿੱਚ ਹੋਈ। ਬੈਠਕ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਕੇ ਕਿਸਾਨ ਆਗੂਆਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਚੰਡੀਗੜ੍ਹ ਦੇ ਵਿੱਚ ਪੱਕਾ ਮੋਰਚਾ ਲਾਉਣ ਜਾ ਰਹੇ ਹਾਂ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੇ ਖਿਲਾਫ। ਐਸਕੇਐਮ ਭਾਰਤ ਨੇ ਇੱਕ ਫੈਸਲਾ ਲਿਆ ਸੀ ਕਿ ਪੰਜ ਮਾਰਚ ਨੂੰ ਪੂਰੇ ਭਾਰਤ ਦੇ ਜਿੰਨੇ ਵੀ ਸੂਬੇ ਹਨ, ਉਹਨਾਂ ਦੇ ਮੁੱਖ ਮੰਤਰੀ ਦਫ਼ਤਰਾਂ ਦੇ ਬਾਹਰ ਧਰਨੇ ਦਿੱਤੇ ਜਾਣਗੇ। ਅਸੀਂ ਵੀ ਚੰਡੀਗੜ੍ਹ ਦੇ ਵਿੱਚ ਇੰਜ ਕਰਾਂਗੇ, ਪਰ ਅਸੀਂ ਪੱਕਾ ਮੋਰਚਾ ਲਾਵਾਂਗੇ। ਕਿੰਨੇ ਸਮੇਂ ਤੱਕ ਇਹ ਮੋਰਚਾ ਚਲਾਉਣਾ ਹੈ, ਉਸ ਦੇ ਲਈ ਐਲਾਨ ਅਸੀਂ ਵੱਖਰੇ ਤੌਰ ਤੇ ਕਰਾਂਗੇ, ਪਰ ਫਿਲਹਾਲ ਅਸੀਂ ਪੰਜ ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਸੀਐਮ ਭਗਵੰਤ ਮਾਨ ਦੇ ਘਰ ਦੇ ਸਾਹਮਣੇ ਧਰਨਾ ਦੇਵਾਂਗੇ ਅਤੇ ਉਸ ਤੋਂ ਬਾਅਦ ਇਸ ਮੋਰਚੇ ਨੂੰ ਪੱਕਾ ਮੋਰਚਾ ਬਣਾ ਦਿੱਤਾ ਜਾਵੇਗਾ। ਕਿਸਾਨ ਆਗੂਆਂ ਨੇ ਇਹ ਐਲਾਨ ਕਰ ਦਿੱਤਾ ਹੈ। ਭਗਵੰਤ ਮਾਨ ਦੀਆਂ ਵੀ ਮੁਸ਼ਕਲਾਂ ਵਧਣ ਜਾ ਰਹੀਆਂ ਨੇ, ਕਿਉਂਕਿ ਇੱਕ ਪਾਸੇ ਅੰਦੋਲਨ ਚੱਲ ਰਿਹਾ ਕੇਂਦਰ ਸਰਕਾਰ ਦੇ ਖਿਲਾਫ, ਦੂਜੇ ਪਾਸੇ ਜੇਕਰ ਪੱਕਾ ਮੋਰਚਾ ਭਗਵੰਤ ਮਾਨ ਦੇ ਖਿਲਾਫ ਵੀ ਲੱਗ ਜਾਵੇਗਾ ਤਾਂ ਕੋਈ ਚੰਗੀ ਖਬਰ ਮਾਨ ਦੇ ਲਈ, ਆਪ ਸਰਕਾਰ ਦੇ ਲਈ ਨਹੀਂ ਆਖੀ ਜਾ ਸਕਦੀ। ਪੰਜਾਬ ਸਰਕਾਰ ਦੇ ਨਾਲ ਕੀ ਮੰਗਾਂ ਨੇ, ਇਹ ਵੀ ਦੱਸਿਆ ਕਿਸਾਨ ਆਗੂਆਂ ਨੇ। ਆਖਦੇ ਨੇ ਜੋ ਖਰੜਾ ਏ ਖੇਤੀ ਮੰਡੀਕਰਨ ਖਰੜਾ ਕੇਂਦਰ ਸਰਕਾਰ ਦਾ ਜ਼ੁਬਾਨੀ ਕਲਾਮੀ, ਇਸ ਨੂੰ ਰੱਦ ਨਾ ਕਰੋ, ਵਿਧਾਨ ਸਭਾ ਦੇ ਇਜਲਾਸ ਦੇ ਵਿੱਚ ਰੱਦ ਕੀਤਾ ਜਾਵੇ। ਪੰਜਾਬ ਸਰਕਾਰ ਦੇ ਵੱਲੋਂ ਪਹਿਲੀ ਮੰਗ ਇਹ ਹੈ, ਪੰਜ ਫਸਲਾਂ ਤੇ ਐਮਐਸਪੀ ਪੰਜਾਬ ਸਰਕਾਰ ਨੇ ਦੇਣ ਦੀ ਗੱਲ ਆਖੀ ਸੀ, ਉਹ ਐਮਐਸਪੀ ਦਿੱਤੀ ਜਾਣੀ ਚਾਹੀਦੀ ਹੈ, ਉਸ ਦੀ ਕਾਨੂੰਨੀ ਗਰੰਟੀ ਦੇਵੇ ਪੰਜਾਬ ਸਰਕਾਰ। ਜੋ ਪੰਜਾਬ ਅਤੇ ਕੇਂਦਰ ਦੇ ਨਾਲ ਸਾਂਝੀਆਂ ਮੰਗਾਂ ਹਨ, ਉਹ ਵੀ ਇਹ ਮੁੱਦਾ ਹੋਣਗੀਆਂ। ਇਹ ਪੱਕੇ ਮੋਰਚੇ ਦੇ ਵਿੱਚ ਜੋ ਪੰਜਾਬ ਸਰਕਾਰ ਨਾਲ ਸੰਬੰਧਿਤ ਕਿਸਾਨਾਂ ਦਾ ਦੋ ਲੱਖ ਕਰੋੜ ਦਾ ਕਰਜ਼ਾ ਹੈ, ਉਹ ਪੰਜਾਬ ਸਰਕਾਰ ਦੇ ਵੱਲੋਂ ਮਾਫ ਕੀਤਾ ਜਾਵੇ, ਇਹ ਵੀ ਮੰਗ ਹੈ। ਜੋ ਆਖਿਆ ਜਾ ਰਿਹਾ ਹੈ ਕਿ ਖੂਨ ਦੇ ਰਿਸ਼ਤੇ ਦੇ ਵਿੱਚ ਵੀ ਜਾਇਦਾਦ ਤਬਦੀਲੀ ਤੇ ਰਜਿਸਟਰੀ ਕਰਾਉਣ ਤੇ ਸਪਸ਼ਟ ਡਿਊਟੀ ਲੱਗੇਗੀ, ਉਹ ਫੈਸਲਾ ਵਾਪਸ ਲਿਆ ਜਾਵੇ। ਪੰਜਾਬ ਦੇ ਮਾਝਾ ਤੇ ਦੁਆਬਾ ਇਲਾਕੇ ਦੇ ਵਿੱਚ ਮੱਕੀ ਦੇ ਬੀਜ ਨਹੀਂ ਮਿਲ ਰਹੇ ਨੇ, ਬਲੈਕ ਹੋ ਰਿਹਾ ਹੈ ਉਸ ਦਾ, ਇਸ ਤੇ ਪੰਜਾਬ ਸਰਕਾਰ ਕਾਰਵਾਈ ਕਰੇ। ਕਿਸਾਨ ਆਗੂਆਂ ਦੇ ਵੱਲੋਂ ਇਹ ਮੰਗਾਂ ਪੰਜਾਬ ਸਰਕਾਰ ਦੇ ਅੱਗੇ ਵੀ ਰੱਖ ਦਿੱਤੀਆਂ ਗਈਆਂ ਨੇ। ਜੋ ਪਹਿਲੇ ਅੰਦੋਲਨ ਦੇ ਵਿੱਚ ਕਿਸਾਨ ਸ਼ਹੀਦ ਹੋ ਗਏ ਹਨ, ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਅਤੇ ਸਰਕਾਰੀ ਨੌਕਰੀਆਂ ਅਜੇ ਵੀ ਰਹਿੰਦੀਆਂ ਨੇ, ਉਹ ਵੀ ਪੰਜਾਬ ਸਰਕਾਰ ਆਪਣਾ ਕੰਮ ਪੂਰਾ ਕਰੇ। ਇਹ ਸਭ ਮੰਗਾਂ ਹਨ। ਪੰਜ ਮਾਰਚ ਤੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਦੇ ਸਾਹਮਣੇ ਕਿਸਾਨਾਂ ਦੇ ਵੱਲੋਂ ਪੱਕਾ ਮੋਰਚਾ ਸ਼ੁਰੂ ਕੀਤਾ ਜਾ ਰਿਹਾ ਹੈ। ਅਗਲੀ ਖਬਰ ਦੇ ਵੱਲ ਵਧਦੇ ਹਾਂ। ਪੰਜਾਬ ਕਾਂਗਰਸ ਨੂੰ ਨਵਾਂ ਇੰਚਾਰਜ ਮਿਲ ਗਿਆ ਹੈ। ਇੰਦਰ ਯਾਦਵ, ਜੋ ਕਿ ਦਿੱਲੀ ਸੂਬੇ ਦੇ ਕਾਂਗਰਸ ਦੇ ਪ੍ਰਧਾਨ ਵੀ ਸਨ ਅਤੇ ਪੰਜਾਬ ਕਾਂਗਰਸ ਦੇ ਇੰਚਾਰਜ ਵੀ ਸਨ, ਉਹਨਾਂ ਦੇ ਕੋਲੋਂ ਇਹ ਜ਼ਿੰਮੇਵਾਰੀ ਕਾਂਗਰਸ ਪਾਰਟੀ ਦੇ ਵੱਲੋਂ ਵਾਪਸ ਲੈ ਲਈ ਗਈ ਹੈ, ਕਿਉਂਕਿ ਦਿੱਲੀ ਦੇ ਵਿੱਚ ਕਾਂਗਰਸ ਹਾਰ ਗਈ। ਇੱਥੋਂ ਤੱਕ ਕਿ ਦਵਿੰਦਰ ਯਾਦਵ ਆਪਣੀ ਸੀਟ ਤੇ ਵੀ ਹਾਰ ਗਏ ਸਨ, ਜਿਸ ਕਰਕੇ ਉਹਨਾਂ ਤੋਂ ਇਹ ਜ਼ਿੰਮੇਵਾਰੀ ਪਾਰਟੀ ਦੇ ਵੱਲੋਂ ਵਾਪਸ ਲੈ ਲਈ ਗਈ। ਹੁਣ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਭੂਪੇਸ਼ ਬਘੇਲ ਨੂੰ ਪੰਜਾਬ ਕਾਂਗਰਸ ਦਾ ਨਵਾਂ ਇੰਚਾਰਜ ਲਾ ਦਿੱਤਾ ਗਿਆ ਹੈ। ਪਰ ਕੁਝ ਮੀਡੀਆ ਰਿਪੋਰਟਾਂ ਇਹ ਵੀ ਸਾਹਮਣੇ ਆਉਣ ਲੱਗ ਪਈਆਂ ਨੇ ਕਿ ਇੰਚਾਰਜ ਬਦਲਣ ਤੋਂ ਬਾਅਦ ਪੰਜਾਬ ਦਾ ਸੂਬਾ ਪ੍ਰਧਾਨ ਵੀ ਬਦਲਿਆ ਜਾ ਸਕਦਾ ਹੈ। ਰਾਜਾ ਵੜਿੰਗ ਨੂੰ ਪ੍ਰਧਾਨਗੀ ਤੋਂ ਹਟਾਇਆ ਵੀ ਜਾ ਸਕਦਾ ਹੈ। ਕਿਹੜੇ ਨਾਵਾਂ ਦੀ ਚਰਚਾ ਚੱਲ ਰਹੀ ਹੈ ਮੀਡੀਆ ਦੇ ਵਿੱਚ? ਪ੍ਰਗਟ ਸਿੰਘ, ਪ੍ਰਤਾਪ ਸਿੰਘ ਬਾਜਵਾ, ਵਿਜੇਂਦਰ ਸਿੰਗਲਾ, ਸੁਖਜਿੰਦਰ ਸਿੰਘ ਰੰਧਾਵਾ, ਇਹਨਾਂ ਨਾਵਾਂ ਦੇ ਵਿੱਚੋਂ ਵੀ ਕਿਸੇ ਨੂੰ ਅਗਲਾ ਸੂਬਾ ਪ੍ਰਧਾਨ ਕਾਂਗਰਸ ਪਾਰਟੀ ਦੇ ਵੱਲੋਂ ਬਣਾਇਆ ਜਾ ਸਕਦਾ ਹੈ। ਮੀਡੀਆ ਦੇ ਵਿੱਚ ਹੁਣ ਅਜਿਹੀਆਂ ਚਰਚਾਵਾਂ ਚੱਲਣ ਲੱਗ ਪਈਆਂ ਨੇ। ਅਗਲੀ ਖਬਰ ਦੇ ਵੱਲ ਵਧਦੇ ਹਾਂ। ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਮੁਹਿੰਮ ਦੇ ਮੁਹਿੰਮ ਤੇ ਇੱਕ ਹੋਰ ਸਵਾਲ ਖੜ੍ਹਾ ਹੋ ਗਿਆ ਹੈ। ਪਹਿਲਾ ਸਵਾਲ ਤਾਂ ਇਹ ਖੜ੍ਹਾ ਹੋਇਆ ਸੀ ਕਿ ਜਥੇਦਾਰ ਨੇ ਆਖਿਆ ਸੀ ਕਿ ਸੱਤ ਮੈਂਬਰੀ ਕਮੇਟੀ ਬਣਾਈ ਹੈ, ਉਹ ਭਰਤੀ ਕਰੇਗੀ, ਤੁਸੀਂ ਨਹੀਂ ਕਰਨੀ। ਇਹਨਾਂ ਨੇ ਆਪੇ ਕਰਨੀ ਸ਼ੁਰੂ ਕਰ ਦਿੱਤੀ, ਕਮੇਟੀ ਦੀ ਗੱਲ ਨਹੀਂ ਮੰਨੀ, ਜਥੇਦਾਰ ਦੀ ਗੱਲ ਨਹੀਂ ਮੰਨੀ। ਦੂਜਾ ਸਵਾਲ ਇਹ ਖੜ੍ਹਾ ਹੋ ਗਿਆ ਕਿ ਜਿਹੜੀ ਮੈਂਬਰਸ਼ਿਪ ਪੈਂਤੀ ਲੱਖ ਦਾ ਦਾਅਵਾ ਕੀਤਾ ਜਾ ਰਿਹਾ ਹੈ ਅਕਾਲੀ ਦਲ ਦੇ ਵੱਲੋਂ, ਉਹ ਕਿਵੇਂ ਸੰਭਵ ਹੈ? ਸਾਬਕਾ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਇਹ ਸਵਾਲ ਖੜ੍ਹਾ ਕੀਤਾ ਗਿਆ। ਉਹਨਾਂ ਆਖਿਆ, ਪਿਛਲੀਆਂ ਚੋਣਾਂ ਦੇ ਵਿੱਚ ਅਕਾਲੀ ਦਲ ਨੂੰ ਵੋਟਾਂ ਪਾਈਆਂ ਅਠਾਰਾਂ ਲੱਖ, ਅਕਾਲੀ ਦਲ ਹੁਣ ਆਖ ਰਿਹਾ ਹੈ ਕਿ ਸਾਡੇ ਮੈਂਬਰ ਬਣ ਗਏ ਨੇ ਪੈਂਤੀ ਲੱਖ। ਅਕਾਲੀ ਦਲ ਦਾਅਵਾ ਕਰਦਾ ਹੈ ਕਿ ਅਸੀਂ ਪੱਚੀ ਲੱਖ ਦਾ ਟੀਚਾ ਰੱਖਿਆ ਸੀ, ਪਰ ਪੰਜਾਬੀ ਉਤਸ਼ਾਹ ਉਤਸ਼ਾਹਿਤ ਬਹੁਤ ਜ਼ਿਆਦਾ ਨੇ ਅਕਾਲੀ ਦਲ ਦੇ ਮੈਂਬਰ ਬਣਨ ਨੂੰ, ਇੰਨੇ ਜ਼ਿਆਦਾ ਕਾਹਲੇ ਨੇ ਕਿ ਸਾਡਾ ਟੀਚਾ ਦਸ ਲੱਖ ਪਿੱਛੇ ਰਹਿ ਗਿਆ। ਪੈਂਤੀ ਲੱਖ ਮੈਂਬਰ ਬਣ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਗਿਆਨੀ ਹਰਪ੍ਰੀਤ ਸਿੰਘ ਆਖਦੇ ਨੇ, ਇਹ ਫਰਜ਼ੀ ਆંકੜਾ ਹੈ। ਅਠਾਰਾਂ ਲੱਖ ਵੋਟ ਪਈ ਹੋਵੇ ਅਤੇ ਇਹ ਆਖਣ ਪੈਂਤੀ ਲੱਖ ਤਾਂ ਸਾਡਾ ਮੈਂਬਰ ਬਣ ਗਿਆ ਹੈ। ਸੱਤ ਮੈਂਬਰੀ ਕਮੇਟੀ ਦੇ ਵੱਲੋਂ ਹੀ ਇਹ ਭਰਤੀ ਕੀਤੀ ਜਾਣੀ ਚਾਹੀਦੀ ਹੈ। ਗਿਆਨੀ ਹਰਪ੍ਰੀਤ ਸਿੰਘ ਨੇ ਇਹ ਗੱਲ ਆਖੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਆਖਦੇ ਨੇ, ਇਸ ਦੇ ਵਿੱਚ ਕੁਝ ਵੀ ਝੂਠ ਨਹੀਂ ਹੈ, ਕੁਝ ਵੀ ਫਰਜ਼ੀ ਆંਕੜਾ ਨਹੀਂ ਹੈ। ਸੱਚਮੁੱਚ ਹੀ ਲੋਕਾਂ ਦੇ ਵਿੱਚ ਇੰਨਾ ਜ਼ਿਆਦਾ ਉਤਸ਼ਾਹ ਹੈ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਕਿਸੇ ਨਾ ਕਿਸੇ ਤਰੀਕੇ ਬਣ ਜਾਈਏ। ਇਸੇ ਕਰਕੇ ਹੀ ਸਾਡਾ ਟੀਚਾ ਵੀ ਪਿੱਛੇ ਰਹਿ ਗਿਆ ਅਤੇ ਪਚਪਨ ਲੱਖ ਦੇ ਕਰੀਬ ਸਾਡੇ ਮੈਂਬਰ ਬਣਨ ਜਾ ਰਹੇ ਨੇ। ਅਕਾਲੀ ਦਲ ਦੇ ਵੱਲੋਂ ਇਹ ਗੱਲ ਇਸ ਮੌਕੇ ਆਖੀ ਗਈ ਹੈ। ਅਗਲੀ ਖਬਰ ਦੇ ਵੱਲ ਵਧਦੇ ਹਾਂ। ਪੰਜਾਬ ਸਰਕਾਰ ਦੇ ਵੱਲੋਂ ਪੂਰੀ ਤਰ੍ਹਾਂ ਸਰਗਰਮੀਆਂ ਵਧਾ ਦਿੱਤੀਆਂ ਗਈਆਂ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ, ਜਿਵੇਂ ਕਿ M S P, M D M, D C ਆਦਿ ਨੂੰ ਚੇਤਾਵਨੀ ਦਿੱਤੀ ਕਿ ਭ੍ਰਿਸ਼ਟਾਚਾਰ ਰੋਕੇ, ਨਹੀਂ ਤਾਂ ਤੁਹਾਡੇ ਤੇ ਕਾਰਵਾਈ ਹੋਵੇਗੀ। ਹੁਣ ਪੰਜਾਬ ਦੇ ਦੀ ਪੰਚਾਇਤ ਮੰਤਰੀ, ਪੇਂਡੂ ਵਿਕਾਸ ਅਤੇ ਪੰਚਾਇਤ ਮੰਤਰੀ ਤਰਨਪ੍ਰੀਤ ਸਿੰਘ ਸੋਨ ਦੇ ਵੱਲੋਂ ਵੀ ਅਧਿਕਾਰੀਆਂ ਨੂੰ ਚੇਤਾਵਨੀ ਦੇ ਦਿੱਤੀ ਗਈ ਹੈ। ਆਖਦੇ ਨੇ, ਪੇਂਡੂ ਵਿਕਾਸ ਦੇ ਜਿੰਨੇ ਵੀ ਕੰਮ ਚੱਲ ਰਹੇ ਨੇ, ਬਿਲਕੁਲ ਠੀਕ ਤਰੀਕੇ ਨਾਲ ਚੱਲਣੇ ਚਾਹੀਦੇ ਨੇ ਅਤੇ ਸਮੇਂ ਸਿਰ ਉਹ ਕੰਮ ਪੂਰੇ ਹੋਣੇ ਚਾਹੀਦੇ ਨੇ। ਜੇਕਰ ਅਣਗਹਿਲੀ ਵਰਤੀ ਗਈ ਤਾਂ ਤੁਹਾਡੇ ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਪੰਚਾਇਤ ਮੰਤਰੀ ਨੇ ਵੀ ਇਹ ਚੇਤਾਵਨੀ ਦੇ ਦਿੱਤੀ ਹੈ। ਸੋਧ ਆਖਦੇ ਨੇ, ਮੁੱਖ ਮੰਤਰੀ ਮਾਨ ਨੇ ਸਾਨੂੰ ਹਿਦਾਇਤਾਂ ਦਿੱਤੀਆਂ ਨੇ ਕਿ ਛੇਤੀ ਤੋਂ ਛੇਤੀ ਤੇਜ਼ੀ ਨਾਲ ਵਿਕਾਸ ਦੇ ਕੰਮ ਕਰਨੇ ਪੰਜਾਬ ਦੇ ਵਿੱਚ, ਖਾਸ ਤੌਰ ਤੇ ਜੋ ਪਿੰਡਾਂ ਦੇ ਵਿੱਚ ਵਿਕਾਸ ਕਾਰਜ ਚੱਲ ਰਹੇ ਨੇ, ਉਹ ਛੇਤੀ ਤੋਂ ਛੇਤੀ ਨਿਬੇੜੇ ਜਾਣ ਤਾਂ ਜੋ ਵੱਧ ਤੋਂ ਵੱਧ ਲਾਭ ਹੋਰ ਲਾਭ ਲੋਕਾਂ ਨੂੰ ਮਿਲ ਸਕੇ। ਇਸੇ ਕਰਕੇ ਹੀ ਇਹ ਹਦਾਇਤ ਅਫਸਰਾਂ ਨੂੰ ਦਿੱਤੀਆਂ ਨੇ। ਪੰਚਾਇਤ ਮੰਤਰੀ ਨੇ ਇਹ ਐਲਾਨ ਕੀਤਾ ਹੈ। ਅਗਲੀ ਖਬਰ ਦੇ ਵੱਲ ਵਧਦੇ ਹਾਂ। ਬਠਿੰਡਾ ਲਈ ਪੰਜਾਬ ਸਰਕਾਰ ਨੇ ਇੱਕ ਵੱਡਾ ਕਦਮ ਚੁੱਕਿਆ ਹੈ। ਬਠਿੰਡਾ ਤੋਂ ਆਪ ਦੇ ਵਿਧਾਇਕ ਜਗਰੂਪ ਗਿੱਲ ਨੇ ਜਾਣਕਾਰੀ ਦਿੱਤੀ ਕਾਨਫਰੰਸ ਕਰਕੇ ਕਿ ਜੋ ਨਵਾਂ ਬੱਸ ਅੱਡਾ ਬਣਨਾ ਸੀ ਬਠਿੰਡਾ ਲਈ, ਉਸ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਮਤਲਬ ਲਿਖਤੀ ਤੌਰ ਤੇ ਬਠਿੰਡਾ ਲਈ ਨਵੇਂ ਬੱਸ ਅੱਡੇ ਨੂੰ ਪ੍ਰਵਾਨਗੀ ਮਿਲ ਗਈ ਹੈ, ਜੋ ਕਿ ਮਲੋਟ ਰੋਡ ਤੇ ਬਣਾਇਆ ਜਾਵੇਗਾ। ਕਾਫੀ ਲੰਮੇ ਸਮੇਂ ਤੋਂ ਬਠਿੰਡਾ ਦੇ ਲੋਕਾਂ ਦੇ ਵੱਲੋਂ ਇਹ ਮੰਗ ਰੱਖੀ ਜਾ ਰਹੀ ਸੀ ਕਿ ਨਵਾਂ ਬੱਸ ਅੱਡਾ ਮਲੋਟ ਰੋਡ ਤੇ ਬਣਨਾ ਚਾਹੀਦਾ ਹੈ। ਗੱਲ ਵਿਧਾਇਕ ਨੇ ਆਖੀ ਹੈ। ਵਿਧਾਇਕ ਆਖਦੇ ਨੇ ਕਿ ਇਹ ਮੈਂ ਕਾਫੀ ਕੋਸ਼ਿਸ਼ਾਂ ਕੀਤੀਆਂ ਸਨ, ਭਗਵੰਤ ਮਾਨ ਨੂੰ ਵੀ ਆਖਿਆ, ਇੱਥੋਂ ਤੱਕ ਕਿ ਦਿੱਲੀ ਜਾ ਕੇ ਅਰਵਿੰਦ ਕੇਜਰੀਵਾਲ ਨੂੰ ਵੀ ਆਖਿਆ ਸੀ ਕਿ ਨਵਾਂ ਬੱਸ ਅੱਡਾ ਮਨਜ਼ੂਰ ਕੀਤਾ ਜਾਵੇ, ਬਣਾਇਆ ਜਾਵੇ ਅਤੇ ਇਹੀ ਮੇਰੀਆਂ ਕੋਸ਼ਿਸ਼ਾਂ ਰੰਗ ਲਿਆਈਆਂ ਨੇ, ਜਿਸ ਕਰਕੇ ਹੁਣ ਇਹ ਬੱਸ ਅੱਡਾ ਬਠਿੰਡਾ ਦੇ ਮਲੋਟ ਰੋਡ ਤੇ ਬਣੇਗਾ ਅਤੇ ਜੋ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਸੀ, ਉਸ ਦਾ ਹੱਲ ਹੋ ਜਾਵੇਗਾ। ਇੰਨੀ ਨਹੀਂ, ਹੋਰ ਵੀ ਵੱਡੀ ਗਿਣਤੀ ਦੇ ਵਿੱਚ ਵਿਕਾਸ ਪ੍ਰੋਜੈਕਟ ਸਰਕਾਰ ਦੇ ਵੱਲੋਂ ਪਾਸ ਕਰ ਦਿੱਤੇ ਗਏ ਨੇ। ਅੱਠ ਸੌ ਤੋਂ ਨੌ ਸੌ ਕਰੋੜ ਦੇ ਵਿਕਾਸ ਪ੍ਰੋਜੈਕਟ ਮੈਂ ਪੰਜਾਬ ਸਰਕਾਰ ਤੋਂ ਪਾਸ ਕਰਵਾ ਲਏ ਹਨ। ਆਪ ਦੇ ਬਠਿੰਡਾ ਸ਼ਹਿਰੀ ਤੋਂ ਵਿਧਾਇਕ ਜਗਰੂਪ ਗਿੱਲ ਦੇ ਵੱਲੋਂ ਇਹ ਦਾਅਵੇ ਕੀਤੇ ਗਏ ਨੇ। ਅਗਲੀ ਖਬਰ ਦੇ ਵੱਲ ਵਧਦੇ ਹਾਂ। ਮੌਸਮ ਮਾਹਿਰਾਂ ਨੇ ਪੰਜਾਬ ਨੂੰ ਲੈ ਕੇ ਮੀਂਹ ਨੂੰ ਲੈ ਕੇ ਭਵਿੱਖਬਾਣੀ ਕੀਤੀ ਹੈ। ਮੌਸਮ ਮਾਹਿਰਾਂ ਦੇ ਮੁਤਾਬਿਕ ਅਠਾਰਾਂ ਫਰਵਰੀ ਵਾਲੇ ਦਿਨ ਪੰਜਾਬ ਦੇ ਵਿੱਚ ਹਲਕੀ ਕਿਣਮਿਣ ਹੋ ਸਕਦੀ ਹੈ, ਹਲਕਾ ਮੀਂਹ ਪੈ ਸਕਦਾ ਹੈ ਪੰਜਾਬ ਦੇ ਅਤੇ ਨਾਲ ਲੱਗਦੇ ਸੂਬਿਆਂ ਦੇ ਕੁਝ ਕੁ ਇਲਾਕਿਆਂ ਦੇ ਵਿੱਚ, ਪਰ ਇਹ ਮੀਂਹ ਜ਼ਿਆਦਾ ਨਹੀਂ ਹੋਵੇਗਾ, ਸਿਰਫ ਹਲਕੀ ਕਿਣਮਿਣ ਹੋਵੇਗੀ ਅਤੇ ਉਹ ਵੀ ਕੁਝ ਕੁ ਇਲਾਕਿਆਂ ਦੇ ਵਿੱਚ। ਪਰ ਇਸ ਤੋਂ ਬਾਅਦ ਵੀਹ ਫਰਵਰੀ ਦੇ ਆਸ-ਪਾਸ ਪੰਜਾਬ ਦੇ ਵਿੱਚ ਹਲਕੇ ਤੋਂ ਦਰਮਿਆਨ ਮੀਂਹ ਪੈਣ ਦੀ ਭਵਿੱਖਬਾਣੀ ਮੌਸਮ ਮਾਹਿਰਾਂ ਦੇ ਵੱਲੋਂ ਕੀਤੀ ਗਈ ਹੈ। ਮੌਸਮ ਮਾਹਿਰ ਦੇ ਮੁਤਾਬਿਕ ਇਹ ਜੋ ਵੀਹ ਤਰੀਕ ਦੇ ਆਸ-ਪਾਸ ਮੀਂਹ ਪਵੇਗਾ, ਗਰਜ ਲਿਸ਼ਕ ਦੇ ਨਾਲ ਇਹ ਮੀਂਹ ਪੈ ਸਕਦਾ ਹੈ, ਹਲਕੇ ਤੋਂ ਦਰਮਿਆਨ ਪੈ ਸਕਦਾ ਹੈ ਅਤੇ ਕੁਝ ਕੁਝ ਜ਼ਿਲ੍ਹਿਆਂ ਦੇ ਵਿੱਚ ਗੜੇ ਵੀ ਪੈ ਸਕਦੇ ਨੇ, ਗੜੇਮਾਰੀ ਵੀ ਹੋ ਸਕਦੀ ਹੈ, ਜਿਸ ਤੋਂ ਬਾਅਦ ਪੰਜਾਬ ਵਿੱਚ ਇੱਕ ਵਾਰ ਫਿਰ ਤੋਂ ਤਾਪਮਾਨ ਦੇ ਵਿੱਚ ਗਿਰਾਵਟ ਵੇਖਣ ਨੂੰ ਮਿਲ ਸਕਦੀ ਹੈ। ਮੌਸਮ ਮਾਹਿਰਾਂ ਨੇ ਇਹ ਸੰਭਾਵਨਾ ਪ੍ਰਗਟ ਕੀਤੀ ਹੈ। ਇਹ ਸਨ ਕੁਝ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣ ਲਈ ਬਹੁਤ ਜ਼ਰੂਰੀ ਸਨ। ਇਹਨਾਂ ਖਬਰਾਂ ਵੱਲੋਂ ਕਿਸੇ ਖਬਰ ਬਾਰੇ ਤੁਹਾਡੀ ਕੋਈ ਵੀ ਰਾਏ ਜਾਂ ਸੁਝਾਅ ਹੈ ਤਾਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਪੇਜ ਲਾਈਕ ਕਰ ਦਿਓ। ਮੈਂ ਅਗਲੀ ਵਾਰ ਫਿਰ ਹਾਜ਼ਰ ਹੋਵਾਂ।